एक दिन कहन दी वोटिंग कि बनाइं कह नहीं मासी मामी आते कपड़े दूरू कुछ पानी लै पड़ी बार मम्मा मम पता नहीं कौन आ गया हूं <h messenger language> <falsepedo> आले आ गए तो ਕਹਿੰਦਾ ਆਦੇ ਸ਼ੁਰੂ ਤੋਂ ਨਹੀਂ ਪਾਇੰ ਇੰਟਰ ਆ ਆਦੀ ਅੰਦਰ ਚੜੜ ਕਰਦੀ ਰਹਿੰਦੀ ਚੱਲ ਪੈਂਦੀ ਆ ਚੱਲ ਤੂੰ ਚੁੱਪ ਕਰ ਕੰਮ ਕਰਦੀ ਬੈਣੀ ਆ ਗਿਆ तकरीबन ਜੰਤ ਤੇਰਾ ਤੇਰਾ ਆਪਣੇ ਕਰ ਕੋਸ ਕਰ ਉਹਦਾ ਨਾਲ ਕਿਹਦੇ ਆਪਸ ਕਰਦੇ ਆ ਮੋਹਾਰਾ ਖਲੋਹਾਂ ਪਈਆਂ ਜੀ ਜੀ

ਪਤਾ ਨਹੀਂ ਜਿਹੜੀ ਅੰਦ ਗਨ ਨਾਂ ਕਰੀਏ ਉਹ ਨੰਦੀ ਮਾਤਿਲ ਦੇ ਬਿਆਕ ਲੱਗੀ ਰੰਨੇ ਹੌਲੀ ਹੌਲੀ ਕਿ ਤੁਹਾਡੇ ਤੇ ਨਾ ਕਿਤੇ ਨਗਰ ਕਿਸ ਤਰ੍ਹਾਂ ਨਹੀਂ ਨਿਕਲਦਾ ਅਸੀਂ ਤਾਂ ਆਏ ਆ ਤੁਹਾਡੇ ਤੋਂ ਕਹਿੰਦੇ ਮੇਰੇ ਬੜਾ ਨਗਰ ਕਿੱਥੇ ਦਾ ਆ ਕੇ ਸਿਰੇ ਆਣਾ ਮੈਂ ਦੇ ਕੇ ਜਾਣਾ ਮੈਂ ਤਾਂ ਦੋ ਦਿਨ ਰਹਿਣਾ ਦੋ ਦਿਨ ਰਹਿਣਾ ਮੈਂ ਭੈਣ ਦੇ ਘਰ ਆਈ ਆ ਭੈਣ ਚੰਗਾ ਸਮਝ ਮੇਰਾ ਵੀ ਦਿਲ ਲੱਗਾ ਜੂਗਾ ਤੇ ਨਾਲੇ ਸਾਡ ਨੂੰ ਸੌਗ ਬਣਾ ਦਿਓ ਸਾਗ ਬਣਿਆ ਵੀ ਆ ਪੈਣ ਬਣਾ ਲਿ ਦਰਨਾ ਠੀਕ ਹੈ ਤਾਂ ਤੋ ਖਨਾ ਤੁੱਲਾ ਵਾਲੀ ਦਾ ਐ ਅੱਛਾ ਮਾਲੋ ਜੇ ਰਾਂ ਡੰਗਰ ਦਾ ਸ਼ਰਤ ਆ ਐ ਰੈਨੂ ਹਾਂਜੀ ਮੰਮਾ ਪੁੱਤ ਤੇਰੀ ਮਾਸੀਆਂ ਦਾ ਕਦੀ ਕੋਸ਼ ਮੰਗਦੀਆਂ ਲੋੜੀ ਲੈ ਕੇ ਚੱਤੀਆਂ ਕਦੀ ਕੋਸ਼ ਮੰਗਦੀਆਂ ਕਦੀ ਕੋਸ਼ ਮੰਗਦੀਆਂ ਹੁਣ ਸਾਗ ਮੰਗਣਦੀਆਂ ਕੀ ਕਰਾਂ ਮੈਂ ਕਿੱਥੋਂ ਕਿੱਥੋਂ ਘੁੰਮ ਕੇ ਲਿਆਈਂ ਚਲੋ ਮੰਮਾ ਕੋਈ ਗੱਲ ਨਹੀਂ ਚੱਲੀ ਜਾਣਾ ਨੇ ਬਣਾ ਦਿਓ ਇਸ ਵਾਰ ਬਣਾ ਦਿਓ ਕੋਈ ਗੱਲ ਨਹੀਂ ਨੇ ਮੇਕ ਕੋਰੋਂ ਨਾ ਸਕੇ ਚੱਲ ਨਹੀਂ ਤੈਨੂੰ ਪਤਾ ਮੈਂ ਪਤ ਬਿਮਾਰ ਰਹਿਨੀ ਹਾਂਜੀ ਮम्मा ਉਹ ਤਾਂ ਪਤਾ ਹੀ ਐ ਤੇ ਪਖੰਡ ਕਰਦੀਆਂ ਆਹ ਹੁਣ ਤਾਂ ਨਹੀਂ ਕਿੱਥੇ ਘੁੰਮਣ ਚਲ ਗਈਆਂ ਕੋਈ ਗੱਲ ਨਹੀਂ ਮम्मा ਕੋਈ ਗੱਲ ਨਹੀਂ ਇਸ ਵਾਰ ਬਣਾ ਦੋ ਚੱਲ ਜਾ ਨਾਨਾ ਨੇ ਅੱਜ ਚਲ ਨਹੀਂ ਪਤਾ ਜਾਂਦੀਆਂ ਵੀ ਕਿ ਨਹੀਂ ਜਾਂਦੀਆਂ ਹੁਣ ਤੇਰੇ ਮਾਮੇ ਵੀ ਤਿਆਰ ਹੋਏ ਮम्मा ਬਣ ਗਿਆ ਸਾਗ ਪਤ ਲੱਗ ਗਈਆਂ ਮਾਸੀਆਂ ਵੀ ਆ ਗਈਆਂ ਹੁਣ ਹੈਨਾ ਆਹ ਮਾਸੀਆਂ ਆ ਰਹੀਆਂ ਫਿਰ ਤੁਰ ਕੇ ਪਹਿਲਾ ਟਾਈਮ ਦੇ ਕਰਕੇ

ਨਿਆਣੇ ਨਾ ਹਟੇ ਪੜ੍ਹਦੇ ਆ ਕੱਲੇ ਚੱਲ ਜੇ ਚੱਲ ਛੁੱਟੀਆਂ ਆਂ ਬੱਚਿਆਂ ਨੂੰ ਪੀ ਲੈ ਲੈਂਦੇ ਨਾਲ ਆਂਦੀ ਬੜੀ ਚੱਲ ਚੱਲਦੇ ਆਂਦੇ ਪੂਈ ਕੋ ਆਪ ਵੀ ਨਾ ਕੋਈ ਨਾਲ ਇਹ ਮਾਰਨਾ ਪੋਈ ਮੁਰਕੇ ਚਾਹਣਾ ਨਾ ਪ੍ਰਭਾ ਸਤਿ ਸ਼੍ਰੀ ਅਕਾਲ ਸਾਡੇ ਵੀਡੀਓ ਨੂੰ ਲਾਈਕ ਕਰੋ ਸਬਸਕ੍ਰਾਈਬ ਕਰੋ ਸ਼ੇਅਰ ਕਰੋ ਥੈਂਕ ਯੂ